ਇੱਧਰ ਨੂੰ ਮੰਮੀ ਕਹਿੰਦੀ ਨਹੀਂ ਇੱਥੇ ਰੱਖ ਕੇ ਦੋ ਮੈਨੂੰ ਆ ਜਾਓ।
ਕੰਮ ਇਹਨੇ ਕਰਵਾਇਆ ਵੱਢਿਆ ਇਹਨੇ ਆ
ਕਿਆ ਦੁਸ਼ਮਣੀ ਸੀ ਬਈ ਵੱਡਿਆ ਮੈਂ ਵਾਂ ਕਿਆ ਦੁਸ਼ਮਣੀ ਸੀ।
ਚੁੱਲ੍ਹਾ ਇੱਥੇ ਰੱਖੋ ਚਿਮਣੀ
ਮੰਮੀ ਕਹਿੰਦੀ
ਨਹੀਂ ਨਹੀਂ ਸੇਬ ਕੱਢੇ ਕਿਉਂ ਨਹੀਂ ਉੱਪਰ ਇਹ ਥੋੜਾ ਇੱਥੇ ਸੇਬ ਦੇ ਉੱਪਰ ਚਿਮਣੀ ਲਾ ਦੇਣੀ
ਚੁੱਲ੍ਹਾ ਰੱਖ ਲਓ ਚਿਮਣੀ ਉੱਥੇ ਲਾ ਲਓ
ਤੇ ਜਿੰਮੀ ਛੱਤ ਚ ਮੋਰਾ ਕੱਢ ਲੈਂਦੇ
ਸੇਬਾਂ 'ਚ ਧੂਆਂ ਨਿਕਲਣਾ
ਵੀ ਟਾਇਲ ਖਾਲੀ ਨਿਕਲ ਗਈ ਖੜਕਦੀ ਸੁਣ ਕੇ ਤੁਸੀਂ ਸਾਰੇ ਖੜਕ ਜਾਣੇ ਆ।
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣ ਵਾਲਾ। ਆਸੇ ਪਾਸੇ ਲੜਾਈ ਪੈ ਚੁੱਕੀ ਕੋਠੀ ਪਿੱਛੇ। ਹੁਣ ਮੰਮੀ ਦੇ ਕਹਿਣ ਤੇ ਆਪਾਂ ਆਹ ਥਾਂ ਛਡਾ ਕੇ ਕੋਠੀ ਉਰਾਂ ਕਰ ਲਈ। ਮੰਮੀ ਦੇ ਕਹਿਣ ਤੇ ਜੋ ਰੂਮ ਜਿਵੇਂ ਬਣੇ ਉਦਾਂ ਬਣੇ ਨਾ ਸਾਰਾ ਕੁਝ ਹੁਣ ਮੰਮੀ ਨੇ ਫੇਰ ਇੱਕ ਨਕਸ਼ੇ ਵਾਲਿਆਂ ਤੇ ਸਵਾਲ ਉਠਾਤਾ ਵਾ।
ਸਾਨੂੰ ਕੀ ਪਤਾ ਉਹ ਜਦੋਂ ਜੋ ਉੱਥੋਂ ਵੀ ਚਗਾਠ ਲਾ ਦਿੱਤੇ ਉਧਰੋਂ ਵੀ ਲਾਤੀਆਂ ਇਧਰੋਂ ਵੀ ਲਾਤੀਆਂ ਪਹਿਲਾਂ ਪਤਾ ਨਹੀਂ ਕਿਹੜਾ ਇਹਨਾਂ ਨੂੰ ਕਹਿ ਦਿੰਦਾ ਵੀ ਵਿੱਚ ਲਵਾ ਲਓ ਪਹਿਲਾਂ ਪਹਿਲਾਂ ਉਦੋਂ ਹੀ ਅਗਲੇ ਨੂੰ ਕਹਿ ਦੋ ਭਾਈ ਇਹ ਤਾਂ ਅਸੀਂ ਲਾਉਣੀਆਂ ਹੀ ਨਹੀਂ ਚਗਾਠਾਂ ਅਸੀਂ ਪੱਟਣੀਆਂ ਹੀ ਆ। ਨਾ ਅਗਲੇ ਲਾਉਣ ਆਉਣ।
ਨਹੀਂ ਮੇਰੇ ਤੇ ਤਾਂ ਨਕਸ਼ੇ ਵਾਲੇ ਦਾ ਦੋਸ਼ ਦੇਤਾ ਤੇ ਫਿਰ ਆਪ ਕਿਉਂ ਨਾ ਦੋਸ਼ ਦਿੱਤਾ?
ਹਾਂ
ਇੱਕ ਮਿੰਟ ਇੱਕ ਮਿੰਟ ਵੇਟ ਕਰੋ ਵੇਟ ਕਰੋ ਹੁਣ ਤੈਨੂੰ ਖੱਚ ਜਿਹਾ ਕਰਾਂ ਮੜਾ ਕੱਚੇ ਜਿਹਾ ਕਰਾਂ।
ਆਪ ਕਿਉਂ ਕਟਾਈਆਂ ਸੀ? ਇਹਦੇ ਚ ਕਾਹਦਾ ਖੱਚ ਕਰੇਗਾ?
ਤੇ ਫਿਰ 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 ਪਹਿਲਾਂ ਹੀ ਕਿਉਂ ਨਹੀਂ ਬਣ ਕੇ ਆਈਆਂ ਉਵੇਂ ਆਹ ਉਹ
ਤੇ ਇਹ ਵੇਸਟ ਆਫ ਮਨੀ ਆ ਆ ਹੁਣ ਕਿੰਨੀ ਵੇਸਟ ਹੋਈ।
ਫਿਰ ਪਹਿਲਾਂ ਹੀ ਕਿਉਂ ਨਾ ਉਵੇਂ ਬਣਾਈਆਂ?
ਆ ਵੇਸਟ ਫਿਰ ਪਹਿਲਾਂ ਬਣਾਈਆਂ ਕਿਉਂ ਐਵੇਂ?
ਦੱਸਿਆ ਕਿਉਂ ਨਾ ਅਗਲੇ ਨੂੰ?
ਤੇ ਜਦੋਂ ਅਗਲੇ ਚਗਾਠਾ ਲਾ ਕੇ ਗਏ ਸੀ ਉਦੋਂ ਕਿਉਂ ਨਾ ਕਿਹਾ?
ਆਹ
ਕਿ ਭਾਈ ਇਹ ਸਾਡੇ ਨਕਸ਼ੇ 'ਚ ਹੈ ਹੀ ਨਹੀਂ ਗਿਆ।
ਹੁਣ ਮੁੱਦਾ ਇਹ ਨਹੀਂਗਾ ਮੁੱਦਾ ਇਹ ਨਕਸ਼ੇ 'ਚ ਤਾਂ ਹੈਗਾ ਹੀ ਆ ਨਾ।
ਮੁੱਦਾ ਹੈ ਹੀ ਆ ਹੁਣ ਕੱਚਾ ਹੋ ਗਿਆ ਕੱਚਾ ਹੋ ਗਿਆ। ਐ ਤਾਂ ਪਤਾ ਲੱਗਦਾ ਨਾ ਬੰਦੇ ਦਾ ਕੱਚਾ ਹੋ ਗਿਆ ਆ ਇਹਨੇ ਕਿੰਨੀ ਮੈਂ
ਹੁਣ ਆਪ ਕੱਚਾ ਹੋ ਗਿਆ ਵਾ ਤੂੰ ਦੂਜਿਆਂ ਨੂੰ ਕੱਚੇ ਕਰਦਾ ਵਾ
ਆ ਜਾ।
ਹਾਂ ਆ ਜਾ ਆ ਜਾ
ਹੁਣ ਨਕਸ਼ੇ ਦੇ ਵਿੱਚ ਨਾ ਆ ਵੇਖਿਓ।
ਉਹ ਆ ਗਈ।
ਆਹ ਲੈ
ਫੋਨ ਤਾਂ ਚੱਕ ਲਾ ਕਿੰਨੇ ਫੋਨ ਲਾਤੇ ਆ।
ਫੋਨ ਕਿੰਨਾ
100 ਫੋਨ ਲਾ ਰਿਹਾ ਘੱਟੋ ਘੱਟ।
ਸਨੋ ਨੂੰ ਪੱਗ ਬਣਾ ਕੇ ਪਾਇਆ ਆ ਮੈਂ ਕਹਿੰਦਾ।
ਮੈਂ ਉਹਦੇ ਨਾਲ ਮੋਗੇ ਜਾਣਾ ਉਹ ਗੱਡੀ ਲੈ ਕੇ ਆ ਰਾਹ 'ਚ ਮੈਂ ਕਿਹਾ ਫਿਰ ਗੁੱਗੂ ਨਾਲ ਚੱਲਾ ਵਾ।
ਕੌਣ?
ਉਹ ਰੂਪਲ ਦਾ ਜਾਣਾ ਸੀਗਾ ਕਿੰਨੇ ਫੋਨ ਲਾ ਰਹੇ 3600 ਫੋਨ ਲਾਤਾ। ਚੈੱਕ ਕਰ ਫੋਨ ਵਿਖਾਵਾ।
ਵਿਚਾਰਾ ਤਿਆਰ ਤਿਉਰ ਹੋ ਕੇ ਵਿਚਾਰਾ ਬੈਠਾ
ਚੱਲਦੇ ਚੱਲਦੇ ਬੈਕ ਟੂ ਬੇਸਿਕ
ਆ ਕਿੰਨੇ ਫੋਨ ਲੱਗੇ?
ਦੋ
ਨਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ।
ਇਹ ਆ ਵੇਖੋ ਜੀ ਸਾਡੀ ਕੋਠੀ 'ਚ ਨਾ ਇੱਕ ਚੀਜ਼ ਦਿਖਾਉਣਾ ਤੁਹਾਨੂੰ।
ਨੌ ਦਸ ਗਿਆਰਾਂ।
ਆ ਬਣਿਆ ਜੀ ਕਿਚਨ ਤੇ ਆ ਵਿਚਾਲੇ ਟੇਬਲ ਆ ਗਿਆ ਫਰੂਟ ਟੇਬਲ। ਤੇ ਆ ਆ ਜਿਹੜੀ ਹੈਗੀ ਨਾ ਆ ਵੇਖ।
ਕਿੱਥੇ ਟੇਬਲ ਪਿਆ?
ਗੈਸ।
ਯਾਰ ਬਿੰਦੀਆਂ ਵਾ
ਗੈਸ ਇੱਧਰ ਨੂੰ ਆ।
ਹੂੰ।
ਇੱਧਰ ਨੂੰ ਮੰਮੀ ਕਹਿੰਦੀ ਨਹੀਂ ਇੱਥੇ ਰੱਖ ਕੇ ਦੋ ਮੈਨੂੰ ਆ ਜਾਓ ਆ ਵਿਖਾ ਕਿੱਥੇ ਤੇਰੇ ਰੱਖੀਏ।
ਹਾਂ
ਆ ਜਾ ਤੇਰੀਆਂ ਵੇਖ ਜਾ ਤੂੰ। ਚੱਲ।
ਇਹ ਕਹਿੰਦੇ ਹੋਣੀ ਚੜ੍ਹਦੇ ਵੱਲ ਮੂੰਹ ਕਰੋ ਮੇਰੇ ਚੁੱਲ੍ਹੇ ਦਾ ਹਾਂ ਪੱਕਾ ਐ
ਤੁਸੀਂ ਤਿਆਰ ਹੋ ਕਿੱਧਰੋਂ ਆਏ ਆ?
ਓਏ ਤੇ ਚੱਲੇ ਭਰਾਵਾ ਰੋਕ ਕੇ
ਚੱਲੀਆਂ
ਕਾਕਾ ਕਹਿੰਦਾ ਅਸੀਂ ਚੱਲ ਗਏ ਆ।
ਬੈਠਾ ਸਾਂ ਪਰ ਉਹ ਆਈ ਨਹੀਂ ਜਾਣ ਦੇਣ ਡਿਆ ਕਿਸੇ ਪਾਸੇ।
ਯਾਰ ਤੁਸੀਂ ਦੀਨ ਧਰਮ ਨਹੀਂ ਕਹਿੰਦਾ ਰਲਦਾ ਪਏ ਸਾਰੇ ਝੂਠ ਬੋਲੀ ਜਾਂਦੇ ਮੈਨੂੰ।
ਮੈਂ ਵਲੌਗ ਜਾਂ ਕੱਢ ਲਿਆ ਸੀ ਸਾਰਾ ਟੱਬਰ ਹੀ ਖਾਲੀ ਖਾਲੀ ਗੱਲ ਕਰੀ ਜਾਂਦਾ ਉਹਦੇ ਨਾਲ। ਆਹ ਦੇਖੋ ਰਾਜੂ ਲਗਾ ਰਹਾ ਹੈ ਪੱਥਰ। ਇਹ ਲਗਾ ਰਹਾ ਹੈ ਪੱਥਰ।
ਇਹਨੂੰ ਕਿਹਾ ਜੇ ਇੱਕ ਵੀ ਟਾਇਲ ਖਾਲੀ ਨਿਕਲ ਗਈ ਖੜਕਦੀ ਸੁਣ ਗਈ ਤੁਸੀਂ ਸਾਰੇ ਖੜਕ ਜਾਣੇ ਆ।
ਓਏ ਲੈ ਥੱਲੇ ਉਤਰ। ਆ ਵੇਖੋ ਜੀ ਆ ਲੈ ਰੇਸ਼ਨਾ ਰੇਸ਼ਾ ਮੈਚ ਕਰਦਾ ਕਿ ਨਹੀਂ ਵੇਖ ਵਿਖਾ ਦੇ।
ਕਾਲੀ ਦਾ ਨਹੀਂ
ਬਾਕੀ ਸਾਫ ਕਰਨ ਸਵੇਰੇ ਵਿਖਾਵਾਂਗੇ ਤਾਂ ਫਿਨਿਸ਼ਿੰਗ ਤੇ ਵਿਖਾਵਾਂਗੇ ਰਾਜੂ ਦਾ ਕੰਮ। ਤੇ ਰਾਜੂ ਦਾ ਨੰਬਰ ਦਵਾਂਗੇ ਵਾਜਬ ਰੇਟ ਨਾਲ ਆਪਣੇ ਨੇ ਕੰਮ ਕਰਨ ਦਿਆ। ਸਾਰੇ ਪੰਜਾਬ 'ਚ ਕਿਤੇ ਵੀ ਕੰਮ ਕਰੇਗਾ ਹਾਂ ਹਾਂ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਪੰਜਾਬ 'ਚ ਕੰਮ ਕਰਾ ਲਿਓ ਇਹ ਤੋਂ।
ਰਸੋਈ ਕਿੱਥੇ ਆ
ਇਹਦਾ ਨੰਬਰ ਮੈਂ ਸ਼ੇਅਰ ਕਰੂੰਗਾ ਬਕਾਇਦਾ।
ਆ ਰਸੋਈ ਆ
ਇਹ ਨਾਲ ਹੀ ਆਉਣਗੇ ਸਾਰੇ ਦੇ ਠੀਕ ਹੈ ਰਾਜੂ? ਠੀਕ ਹੈ ਜੀ ਜੋ ਸਾਰਾ ਐਂਡ ਕਰਾ ਦੂੰਗਾ। ਲੈ ਮੁੱਦਾ ਹੁਣ।
ਆ ਦੇ ਆ ਆ ਵੇ ਪਹਿਲਾਂ ਮੰਮੀ ਨੇ ਇਹਨਾਂ ਨਾਲ ਰੌਲਾ ਪਾਇਆ।
ਉਧਰ ਕੋ ਬੰਦਾ ਆਇਆ ਸੀ ਸਾਡਾ ਫੋਨ ਚੱਕ ਕੇ ਲੈ ਗਿਆ
ਆ ਪਲੰਬਰ ਫਿਰਦੇ ਆ ਉਹ ਫਿਰਦੇ ਬਾਹਰ।
ਫੋਨ ਚੱਕ ਕੇ ਲੈ ਗਿਆ ਹੁਣ ਫੋਨ ਚੋਰੀ ਹੋ ਗਿਆ।
ਕਿਹਦਾ?
ਉਹ ਤਾਂ ਉਦੋਂ ਪਹਿਲਾਂ ਦੀ ਗੱਲ ਹੈ ਜਦੋਂ ਆਪਾਂ ਢੋਆ ਢਵਾਈ ਕਰਨ ਲੱਗੇ ਸੀ ਨਾ ਤੁਸੀਂ ਉਹ ਵੱਡੇ ਕਮਰੇ 'ਚ ਉਹ ਬਾਰੀ ਖੋਲੀ ਸੀ ਜਦੋਂ
ਆਪਣੇ ਘਰੋਂ। ਅੱਛਾ ਪੁਰਾਣੀ ਗੱਲ ਆ।
ਪਲੰਬਰ ਪਲੰਬਰ
ਹਨਾ ਹਾਂ ਹਾਂ ਉਦੋਂ
ਜਿਹੜੀ ਸਟੋਰ ਉੱਪਰ ਪਈ ਹੋਣੀ ਹੋਵੇ
ਪਲੰਬਰ ਆਵੇ
ਉਹ ਆਹੀ ਦੋਵੇਂ ਹੀ ਸੀਗੇ
ਉਹ ਲਾਈਏ
ਆਵੇ ਮੰਮੀ ਪਲੰਬਰ।
ਜਾਂਦੇ ਨੇ ਚੱਲ
ਕਿੱਥੇ ਆ ਪਲੰਬਰ?
ਔਰ ਆਈ।
ਕਿੱਥੇ ਰਿਹਾ?
ਹਾਂਜੀ ਪਲੰਬਰ ਆ ਰਿਹਾ ਇੱਧਰ ਆਓ ਭਾਈ ਹੁਣ ਤੁਸੀਂ ਲੋਕ ਦੇ ਫਿਰਦੇ ਆ ਇਹ ਆਵੇ ਉਹ ਲੋਕ ਦੇ ਫਿਰਦੇ ਪਲੰਬਰ ਵਾਲੇ ਦਾ।
ਆ ਆ ਟੂਟੀਆਂ ਵੀ ਪਲੰਬਰ ਵਾਲੇ ਨਹੀਂ ਆ ਜਿਹੜੀ ਕੰਧ 'ਚ ਆ ਕੀਤੀ ਪਲੰਬਰਾਂ ਨੇ ਕੀਤੀ ਆ।
ਪਲੰਬਰ ਵਾਲੇ ਕੀਤੀ ਆ
ਇਹ ਸਾਰੇ ਪਲੰਬਰਾਂ ਨੇ ਕੀਤਾ ਵਾ।
ਹਾਂਜੀ।
ਤੇ ਪਹਿਲਾਂ ਕਿੱਥੇ ਸੀ ਤੁਸੀਂ?
ਨਹੀਂ ਆ ਕੀ ਕੀਤਾ ਵਾ?
ਉਹਨਾਂ ਨੇ ਕਿਹਾ ਜੀ ਪਲਾਸਟਰ ਨਾ ਕਰੋ ਜੀ ਇਹ। ਉਹਨਾਂ ਨੇ ਪਲਾਸਟਰ ਕਰਤੀ ਜਾ ਕੇ।
ਤੇ ਪਲਾਸਟਰ ਤੇ ਕਰਤੀ ਤੇ ਤੇਰਾ ਲੈਵਲ ਕਿੱਥੇ ਆ?
ਇਹਦਾ ਪ੍ਰੈਸ਼ਰ ਨਾਲ ਹੀ ਆਉਣਾ ਪਾਣੀ ਤੀਜੀ ਮੰਜ਼ਿਲ ਤੋਂ
ਭਾਵੇਂ ਪ੍ਰੈਸ਼ਰ ਨਾ ਆਉਣਾ ਭਾਵੇਂ ਜਿਵੇਂ ਮਰਜ਼ੀ। ਸਿਹਤ ਤਾਂ ਹੋਵੇ ਇੱਕੋ ਜੀ। ਜੇ ਅਗਲਾ ਮੁੜ ਕੇ ਕੱਲ ਨੂੰ ਪੱਟਣ ਲੱਗੇ ਨਾ ਪੱਟੇ ਮੁੜ ਕੇ ਫਿਰ ਸਾਰਾ। ਤੂੰ ਕਿੱਧਰ ਦਾ ਸਿਆਣਾ ਆ ਗਿਆ ਵਾ?
ਆ ਆ ਵੇ ਆ ਤਾਂ ਸਾਨੂੰ ਪਟਨਾ ਤਾਂ ਪਿਆ ਆ ਸਾਡਾ ਇੱਕ ਸਟੈਪ ਮਿਸ ਹੋ ਗਿਆ ਸੀ, ਇਹ ਨਹੀਂ ਰਖਾਇਆ
ਕਰ ਗੱਲ
ਸਟੈਪ ਮਿਸ ਚੱਲ ਇੰਨਾ ਕੁ ਤਾਂ ਸਟੈਪ ਮਿਸ ਹੋ ਗਿਆ।
ਨਕਸ਼ੇ 'ਚ ਹੈਗਾ ਆ ਵਿਚਾਲੇ ਟੇਬਲ
ਤੇ ਆਹ ਪਿੱਛੋਂ ਲੈ ਕੇ ਸਾਰਾ ਸਟੈਪ ਮਿਸ ਹੋ ਗਿਆ।
ਭਾਈ ਜੀ ਕੇਬਲ ਹੈਗਾ ਲਾ ਕੇ
ਆ ਗਿਆ ਤੇਰਾ ਜਿਹੜਾ ਪਲੰਬਰ ਦਾ ਆ ਗਿਆ ਜਿਹੜਾ ਮਾਲ ਸੀਗਾ ਮੇਨ।
ਇਹਨਾਂ ਦਾ ਗੁਰੂ ਦੇ ਨਹੀਂ ਆਇਆਗਾ।
ਥੋੜਾ ਫੇਰ
ਕਿੱਥੇ ਆ
ਆਇਆ ਨਹੀਂ ਇਹਨਾਂ ਦਾ ਆਇਆ ਨਹੀਂ ਮੇਨ ਬੰਦਾ ਜੇ
ਆ ਲੈਣ ਦੇ ਉਸਤਾਦ ਨੂੰ ਉਹਨੂੰ ਤੇ ਉਹਨਾਂ ਦੇ ਪੌੜ ਮੈਂ ਚਕਾਉਂਗੀ ਉਹਦੇ।
ਕੱਲ
ਉਹਨਾਂ ਨੇ ਦੱਸ ਦੇਣਾ ਉਸਤਾਦ ਨੇ ਕੱਲ ਨੂੰ ਵੀ ਆਉਣਾ।
ਐਵੇਂ ਕਿਵੇਂ ਆਊਗਾ
ਆਉਣਾ ਕਿਉਂ ਨਹੀਂ? ਪੈਸੇ ਲੈਣ ਤੇ ਆਊਗਾ ਨਾ।
ਨਹੀਂ ਤੁਸੀਂ ਜਾ ਕੇ ਦੱਸਿਓ ਨਾ ਵੀ ਆਹ ਗੱਲ ਬਣੀ
ਕੱਲ ਕਾਹੂ ਗਈ
ਆ ਵੜਾਤਾ ਵਿੱਚੋਂ ਆ ਵੜਾਤਾ ਇਹਨੇ ਕਿਹਾ ਤੇ ਵੜਾਤਾ ਮੇਰੇ ਕਹਿਣ ਤੇ।
ਪਈ
ਇਧਰੋਂ ਵੀ।
ਮੈਨੂੰ ਬੋਲੋ ਮਾਤਾ ਖੜੇ ਇਹਨਾਂ ਨੇ ਕਹਿ ਇਹਨੇ
ਕਿਉਂ ਉਹਨੇ ਕਿਹਾ ਮੈਂ ਵੱਢਿਆ ਵਾ, ਤੈਨੂੰ ਇਹ ਪਤਾ ਨਹੀਂ ਲੱਗਾ ਮਾਤਾ।
ਕੰਮ ਇਹਨੇ ਕਰਵਾਇਆ ਵੱਡਿਆ ਇਹਨੇ ਆ
ਕਿਆ ਤੁਸਗੁਈ ਸੀ ਬਈ ਵੱਡਿਆ ਮੈਂ ਵਾਂ ਕਿਆ ਤੁਸਗੁਈ ਸੀ ਇਹਦੇ 'ਚ ਕੋਈ ਸ਼ੱਕ ਨਹੀਂ
ਤੇ ਪਹਿਲਾਂ ਰਖਾਏ ਕਿਉਂ ਸੀ ਜਦੋਂ ਉਹਨੇ ਕਿਹਾ
ਜਦੋਂ ਮੈਂ ਪਹਿਲਾਂ ਕਿਹਾ ਸੀ ਤਾਂ ਤੂੰ ਕਿਹਾ ਨਹੀਂ ਉੱਥੇ ਵੀ ਮੈਂ ਸੋਚਿਆ ਕਰਕੇ ਨਹੀਂ ਵੱਢਣੀ
ਵੀਰੇ, ਸਾਰੇ ਟੱਬਰ ਨੂੰ ਕਹਿੰਦਾ ਸਾਰੇ ਟੱਬਰ ਨੂੰ ਕਹਿੰਦਾ ਆਪਾਂ ਫਜ਼ੂਲ ਖਰਚੀ ਕਰਦੇ।
ਮੈਂ ਕਦੋਂ ਕਿਹਾ
ਵੀਰੇ ਵੇਖ ਜਿੰਨੀਆਂ ਵੀ ਆਵੇ ਉਹ ਵਾਲੀ ਚੁਗਾਠ ਵੀ ਨਾ ਸਾਨੂੰ ਕਹਿੰਦਾ ਉਹ ਵੀ ਵਿੱਚੋਂ ਵੱਢੀ ਜਾਣੀ ਆ।
ਨਾ ਨਾ ਉਹ ਨਹੀਂ ਵੱਢਣੀ ਪੈਣੀ
ਨਹੀਂ ਉਹ ਕੱਢਣੀ ਨਹੀਂ
ਲੈ ਐ ਉਹ ਵੀ ਵੱਢਣੀ ਆ ਇਧਰੋਂ ਵੀ ਵਢਾਤੀ ਉਧਰੋਂ ਵੀ ਦੋ ਵਢਾਤੀ ਕਿੰਨਾ ਖਰਚਾ ਫਜ਼ੂਲ ਹੋਇਆ ਇਹ।
ਹੁਣ ਮੰਮੀ ਸਾਡੀ ਦਾ ਮੁੱਦਾ ਕੀ ਉਹ ਦੱਸੋ।
ਮੁੱਦਾ ਮੇਨ ਚਿਮਣੀ ਦਾ।
ਕੀ ਮੁੱਦਾ ਮੰਮੀ ਰੱਖਦੀ ਹੈ?
ਮੰਮੀ ਕਹਿੰਦੇ ਚਿਮਣੀ ਇੱਥੇ ਲਿਆਉਣੀ ਕਹਿੰਦੇ ਆਏ ਬਣਾਉਣਾ ਤੇ ਇੱਥੇ ਤਾਂ ਆਉਣਾ ਹੀ ਆਪਣਾ ਦੂਸਰਾ ਦੂਸਰਾ ਆਪਣਾ ਫਰੂਟ ਵਗੈਰਾ ਸਾ ਧੋਣ ਹਾਂ ਹੁਣ ਲੱਗ ਗਿਆ ਨਾ ਪਤਾ ਹੁਣ ਲੱਗ
ਇਹ ਤਾਂ ਮੈਨੂੰ ਵੀ ਪਤਾ ਲੱਗਾ ਤੁਹਾਡਾ ਟੇਬਲ ਆਉਣਾ ਵਾ। ਮੈਂ ਤੈਨੂੰ ਇਹ ਕਿਹਾ ਸੀ ਵੀ ਇੱਧਰੋਂ ਆਇਆ ਦਾ ਚੁੱਲ੍ਹੇ ਦਾ ਕੱਟ ਚਿਮਣੀ ਨੂੰ ਆਪੇ ਧੂੰਆਂ ਜਾਊਗਾ। ਤੂੰ ਉਹ ਦੁਕਾਨ ਤੇ ਤਾਂ ਤੂੰ ਵੀ ਨਹੀਂ ਆਉਂਦਾਗਾ
ਆਪਾਂ ਤੁਹਾਨੂੰ ਚਿਮਣੀ ਆਪਾਂ ਤੁਹਾਨੂੰ ਉਹ ਤੇ ਲਾ ਕੇ ਦੇਣੀ ਆ ਹੁਣ
ਨਹੀਂ ਰੁਕ ਜਾ ਸਰੋਵਰ ਜਿੱਥੇ ਚਿਮਨੀ ਲੱਗੀ ਉੱਥੇ ਚੁੱਲ੍ਹਾ ਹੁੰਦਾ ਨਾ।
ਤੇ ਚੁੱਲ੍ਹਾ ਤਾਂ ਉੱਥੇ ਹੀ ਹੋਣਾ ਵਾ।
ਤੇ ਕਹਿੰਦੇ ਇੱਥੇ
ਹਾਂ ਤੇ ਇਹ ਥੋੜੀ ਹੁੰਦਾ ਵੀ ਚੁੱਲ੍ਹਾ ਇੱਥੇ ਲੱਗਾ ਤੇ ਚਿਮਨੀ
ਮੰਮੀ ਕਹਿੰਦੀ ਚੁੱਲ੍ਹਾ
ਨਹੀਂ ਨਹੀਂ ਸੇਬ
ਲੱਗੀ
ਇੱਥੇ ਰੱਖ ਦੋ
ਕੱਟੇ ਕਿਉਂ ਨਹੀਂ ਉੱਪਰ ਰੱਖ ਕੇ ਸੇਬ
ਚਿਮਣੀ ਤੇ ਫੇਰ ਹੀ ਕੱਟਣੀ ਆ
ਇਹ ਹੋਏ ਆ ਇਹ ਕਹਿੰਦੇ ਚਿਮਣੀ ਉੱਧਰ ਲਾ ਕੇ ਚੁੱਲ੍ਹਾ ਇੱਥੇ
ਕਹਿੰਦੀ ਚੁੱਲ੍ਹਾ ਇੱਥੇ ਲਾ ਦੋ ਚਿਮਣੀ ਉੱਥੇ ਲਾ ਦੋ
ਇਹ ਕਿਹੜਾ ਸਿਆਣਾ ਹੋ ਗਿਆ ਬੰਦਾ।
ਕਿਹੜੇ ਕਿਹੜੇ ਕੰਜਰ ਨੇ ਕਿਹਾ ਵੀ ਇੱਥੇ ਲਾ ਲੈ ਮੈਂ ਉਹ ਜਿੱਥੇ ਉਹ ਖੜਾ ਉੱਥੇ ਗਿਆ।
ਐ ਕਹੀ ਜਾਂਦੀ ਉਹਨਾਂ ਨੂੰ
ਤੂੰ
ਆ ਇੰਨੇ ਬੰਦੇ ਝੂਠੇ ਆ।
ਮੈਂ ਕਿਹਾ ਜਿੱਥੇ ਖੜਾ ਵਾ
ਮੁੱਕਰ ਗਈ। ਕਹਿੰਦੀ ਇੱਥੇ ਚੁੱਲ੍ਹਾ ਲਿਆ ਦੋ
ਮੈਂ ਤੁਹਾਨੂੰ ਦੱਸਦੀ ਆ
ਇਹ ਇੱਥੇ ਕਹਿੰਦੀ ਆ
ਇੱਥੇ ਚਿਮਣੀ ਲਾ ਦੋ।
ਨਹੀਂ ਮੈਂ ਤੁਸੀਂ ਦੱਸ ਤੁਹਾਨੂੰ ਦੱਸਦੀ ਮੰਮੀ ਨਾਲ ਕੋਈ ਵੀ ਵਾਰੇ ਨਹੀਂ ਆ ਸਕਦਾ ਕੋਈ ਬੰਦਾ ਵੀ ਨਹੀਂ ਜਿੱਤ ਸਕਦਾ।
ਉਹ ਭੈਣੇ ਪਤਾ ਕੀ ਕਹਿੰਦੇ?
ਇੱਥੇ ਕਹਿੰਦੀ ਆ ਇੱਥੇ ਰੱਖਣਾ
ਇਹ ਕਹਿੰਦੇ ਇੱਥੋਂ ਸੈਲਫ ਬਣਾ ਕੇ ਏਦਾਂ ਮੂੰਹ ਕਹਿੰਦੇ ਚੜ੍ਹਦੇ ਵਾਲਾ ਰੱਖਣਾ
ਨਹੀਂ ਇੱਥੇ ਸੜਕ ਤਾਂ ਬਣਾ ਲਈ
ਚੜ੍ਹਦੇ ਨੂੰ ਇਹਨੇ
ਐ
ਚੜ੍ਹ ਚੱਲ
ਚੜ੍ਹਦੇ ਨੂੰ ਹੁੰਦਾ
ਚੜ੍ਹਦੇ
ਮੂੰਹ ਕਰਦਾ ਤੇ ਚਿਮਣੀ ਨੂੰ ਤਾਂ ਧੂੰਆਂ ਪਿਆ ਜਦੋਂ ਉੱਥੇ ਚੁੱਲ੍ਹਾ ਆਇਆ ਤੇ ਆਪੇ ਟਲਿਆ ਹੀ
ਮੰਮੀ ਨਹੀਂ ਜਾਂਦਾ ਹੁੰਦਾ
ਨਹੀਂ ਨਹੀਂ
ਪੈਣਾ।
ਐ ਨਹੀਂ ਜਾਂਦਾ
ਮਾਤਾ
ਜਿੱਥੇ ਚਿਮਣੀ ਚੁੱਲ੍ਹਾ ਉੱਥੇ ਚਾਹੀਦਾ।
ਹੁੰਦਾ।
ਮੈਂ ਤਾਂ ਦੱਸਦਾ ਤੇ ਮੂੰਹ ਕਰ ਇੱਥੇ ਚੁੱਲ੍ਹਾ ਲਾ ਕੇ
ਮੈਂ ਵੀ ਇਹਨੂੰ ਇਹੀ ਕਿਹਾ
ਹੋਰ ਕਿਤੇ ਚਾਹੀਦੇ ਉਹ ਐਡਜਸਟਮੈਂਟ ਚਾਹੀਦਾ ਐਡਜਸਟਮੈਂਟ ਖਿੱਚਣਾ ਵਾ ਉਹ ਉਹ
ਨਾ ਮਾਤਾ ਨੇ
ਹਾਂ
ਅੱਡ ਹੋਣਾ ਵਾ ਚਿਮਨੀ।
ਨਹੀਂ ਜਿੱਥੇ ਹੈ ਉਹ ਥੱਲੇ ਲੱਗਣਾ ਉੱਥੇ
ਉੱਥੇ ਹੀ ਚੁੱਲ੍ਹਾ ਲੱਗਣਾ ਵਾ।
ਹਾਂ
ਮੰਮੀ ਇੱਥੇ ਚੁੱਲ੍ਹਾ ਰੱਖ ਲਓ ਚਿਮਨੀ ਉੱਥੇ ਲਾ ਲਓ
ਇਹ ਥੋੜਾ ਇੱਥੇ ਸੇਬ ਵਾਲੇ ਉੱਪਰ ਚਿਮਨੀ ਲਾ ਦੇਣੀ।
ਤੇ ਜਿੰਮੀ ਛੱਤ 'ਚ ਮੋਹਰਾ ਕੱਢ ਲੈਂਦੇ।
ਸੇਬਾਂ 'ਚ ਧੂਆਂ ਨਿਕਲਣਾ ਸੇਬਾਂ 'ਚ ਧੂਆਂ ਨਿਕਲਣਾ
ਆਏ ਕਹਿੰਦੀ ਛੱਤ ਚ ਬਾਹਰਾ ਕੱਢ ਲੈ ਲੈ ਬਸ।
ਛੱਤ 'ਚ ਮੋਹਰਾ ਕੱਢ ਲੈਂਦੇ।
ਲੈ ਫਿਰ
ਹਾਂ
ਬਸ ਰਹਿ ਦੋ
ਛੱਤਾਂ ਢੋਂਦੇ ਰਹੋ ਤੋੜੀ ਚੱਲੋ।
ਮੋਟੇ ਦੇ ਕਮਰੇ 'ਚ ਨਿਕਲਦੀ ਨੀ ਚਿਮਨੀ ਫਿਰ
ਨਾ ਫਿਰ ਨਿੱਕੇ ਦੇ ਕਮਰੇ 'ਚ ਹੀ ਲਾਈ ਸੀ ਚਿਮਨੀ ਤਾਂ
ਮੌਕੇ ਦੀ ਗੱਲ ਇਹ ਆ ਬੇਬੇ ਨਹੀਂ ਸਹੀ ਨਿਕਲੀ।
ਲੱਗ ਜਾਂਦੀ ਮੋਟੇ ਦੇ ਕਮਰੇ 'ਚ।
ਇੱਥੋਂ ਪਤਾ ਲੱਗ ਗਿਆ
ਮੈਂ ਸਹੀ ਆ ਤੁਸੀਂ ਸਾਰੇ ਗਲਤ।
ਤੁਸੀਂ ਸਾਰੇ ਗਲਤ ਆ ਹੁਣ ਮੇਰੀ ਗੱਲ ਸੁਣ ਜਿਹਨੇ
ਓਏ ਇੱਥੇ ਚਿਮਨੀ ਅੱਛਾ ਮਾਤਾ ਕਹਿੰਦੀ ਚਿਮਨੀ ਇੱਥੇ ਚੁੱਲ੍ਹਾ ਉੱਥੇ।
ਅੱਧੀ ਕੇ ਗੱਲ
ਨਕਸ਼ਾ ਬਣਾ ਕੇ ਤਾਂ ਫਿਰ ਉਹਨੂੰ ਆਪਾਂ ਪੈਸੇ ਕਾਹਦੇ ਫੂਕੇ ਜੇ ਇਹਨਾਂ ਨੇ ਆਪ ਹੀ ਨਕਸ਼ੇ ਦਾ
ਅੱਧੀ ਕੇ ਗੱਲ ਆ
ਕੋਈ ਨਹੀਂ ਆ ਆਂਦੇ ਉਹਦੀ ਵੀ ਸੇਵਾ ਕਰੂੰਗੀ ਇੱਕ ਆਹੋ।
ਬਈ ਨਕਸ਼ੇ ਵਾਲਾ ਗਲਤ ਆ ਬੀਬੀ ਸਹੀ ਨਕਸ਼ੇ ਵਾਲਾ ਗਲਤ ਆ।
ਨਹੀਂ ਗੁੱਗੂ ਵੀ ਜਾਂ ਐ ਕਰੋ ਚੁੱਲ੍ਹਾ ਰੱਖ ਲਓ ਤੇ ਮਾਤਾ ਵੀ ਕੰਮ ਚੜ੍ਹਦੇ ਲਈ ਨੂੰ ਮੂੰਹ ਕਰਕੇ ਕਰ
ਹਾਂ ਤੂੰ ਐ ਕੰਮ ਕਰੀ ਜਾਇਆ ਕਰੀ।
ਆਹੋ ਐ। ਇੱਧਰ ਐ ਕਰਸ਼ੀ ਮਾਰੀ
ਆਏ ਕਿ ਉੱਧਰ ਸਾਰਾ ਮੱਚ ਜੇ ਤੇ ਮੈਂ ਇੱਧਰ ਨੂੰ ਵੇਹਲੀ ਰਹਿ ਜਾ।
ਨਹੀਂ
ਹੈਂ
ਐ ਕਰਦੇ ਆ ਜਿੱਥੇ ਕੜਾਈ ਆ ਉੱਥੇ ਕੈਮਰਾ ਲਾ ਦਿੰਨੇ ਆ ਸਾਹਮਣੇ ਐਲਈਡੀ
ਮੰਮੀ ਚੁੱਪ ਇੱਕ ਮਿੰਟ ਮੇਰੀ ਗੱਲ ਸੁਣੋ ਮੰਮੀ ਨੇ ਰਸੋਈ 'ਚ ਤਾਂ ਕੰਮ ਕਰਨਾ ਹੀ ਨਹੀਂ ਕਿਉਂਕਿ ਮੰਮੀ ਤੋਂ ਖੜ ਕੇ ਕੰਮ ਨਹੀਂ ਹੁੰਦਾ। ਤੇ ਮੰਮੀ ਨੇ ਲਾਉਣੀਆਂ ਕੱਲੀਆਂ ਰੋਟੀਆਂ ਉਹਦੇ ਲਈ ਇਹਨੇ ਚੌਂਕਾ ਬਣਾਉਣਾ ਬਾਹਰ ਬਾਹਰ ਇਹ ਆਪਦੇ ਚੁੱਲ੍ਹੇ ਦਾ ਜਿੱਧਰ ਮਰਜ਼ੀ ਮੂੰਹ ਕਰ
ਹਾਂ ਇੱਥੇ ਲਾ ਛੱਡਣਾ ਨਾ
ਚੁੱਲ੍ਹਾ ਉਹ ਵੇਲਾ ਕਿੱਥੇ ਬਹਿ
ਚੱਲ ਫੇਰ ਤੂੰ ਕਰ
ਬਸ
ਗਈ? ਇਹਨੇ ਤਾਂ ਐ ਪੌੜੀਆਂ ਆਈ ਕਦੇ ਇੱਥੇ ਬਹਿ ਗਈ ਕਦੇ ਉੱਥੇ। ਆਹ ਕੰਮ ਹੀ ਇਹਦਾ ਬਸ।
ਹਾਂ।
ਜਿੰਨਾ ਰੌਲਾ ਵਾ ਗੱਲ ਮੈਨੂੰ
ਨਹੀਂ ਤੂੰ ਕਹਿ ਵੀ ਹੁਣ ਮੈਂ ਗਲਤ ਸੀ।
ਗਲਤ ਆ। ਸਹੀ ਕਿਹੜੇ ਪਾਸੇ ਪ੍ਰੂਫ ਹੋਈ
ਮੈਂ ਤਾਂ ਸਹੀ ਹੈਗੀ ਤੂੰ ਕਿਹਾ ਗਲਤ।
ਗਲਤ ਆ ਮੰਮੀ ਜੀ ਤੁਸੀਂ ਗਲਤ ਆ।
ਮੈਂ ਨਹੀਂ ਗਲਤ ਹੈਗੀ ਜੀ।
ਹਾਂ।
ਗਲਤ ਤੂੰ ਆ ਆਹ ਪਲੰਬਰਾਂ ਤੋਂ ਪਹਿਲਾਂ ਨਹੀਂ ਸੀ ਪਾਈਪਾਂ ਪਵਾਈਆਂ ਜਾਂਦੀਆਂ ਜਿਹੜੀਆਂ ਆਹ ਪਵਾ ਪਟਾ ਪਟਾ ਕੇ ਤੇ ਫੇਰ ਪਵਾਉਂਦੇ ਆ।
ਉਹ ਤੇਰੀ ਹੋਈ ਮਾਂ ਵਾ ਜੇ ਤੂੰ ਨਹੀਂ ਆਦੀ ਗਲਤੀ ਮੰਨਦਾ ਉਹਨੇ ਨਹੀਂ ਮੰਨਣੀ ਹਨਾ ਵੀ
ਇਹ ਉਦੋਂ ਫਿਰ ਉਹ ਆਇਆ ਨਹੀਂ ਸੀ ਫਰਸ਼ਾਂ ਆਪਾਂ ਕੱਚੀਆਂ ਕਰਾਉਣੀਆਂ ਸੀ ਜਲਦੀ।
ਤੈਨੂੰ ਨੇਰੀ ਆਈ ਹੈ।
ਹਨੇਰੀ ਆਈ ਆ ਉਧਰ ਬਈ ਚਾਚੇ ਨੇ ਆ ਜਾਣਾ ਉਦੋਂ ਨੂੰ ਵੀਹਾਂ ਯਾਰ ਉਹ ਨਹੀਂ ਇਹ ਨਹੀਂ ਇੱਕ ਬਾਈ
ਹੋਰ।
ਇਹ
ਰੱਖੀ ਉਹ ਫਰੇਮ ਦੇ ਕਿੱਡੇ ਸੋਹਣੇ ਵੱਡੇ।
ਉਹ ਟਫਨ ਲੱਗੋ ਉੱਥੇ ਨਾ ਟਫਨ ਲੱਗਣਾ
ਰਫੜ ਵੀ ਅਗਲੇ ਵੀਕ ਚ ਅਗਲੇ ਹਫਤੇ ਜਾਂ ਦਸਾਂ ਦਿਨਾਂ ਨੂੰ ਮੰਮੀ ਨੂੰ ਇੱਥੇ ਲਿਆ ਦੇਣਾ ਆਪਾਂ ਇੱਧਰ ਲੈ ਆਉਣੀ। ਵਾਲ ਪੱਟੀ ਚਿੱਟੀ ਮਰਾ ਕੇ ਨਾ ਕੱਲੀ ਵਾਲ ਪੱਟੀ ਮਰਾਉਣੀ ਆ ਸਾਰੇ ਘਰਾਂ 'ਚ ਇੱਥੇ ਕਮਰਿਆਂ 'ਚ ਤੇ ਮੰਮੀ ਨੂੰ ਇੱਥੇ ਲਿਆ।
ਆ ਗਈ ਉਹ ਫੇਰ ਉੱਥੋਂ ਟੁੱਟ ਗਈ।
ਆ ਵੀ ਲੈ ਫੇਰ ਆ ਕੀ ਕੀਤਾ ਪਿਆ?
ਇੱਧਰ ਤਾਂ ਪਈ ਨਾ
ਇਹ ਤੇ ਪਹਿਲਾਂ ਕਿਉਂ ਕਨੈਕਸ਼ਨ ਕੱਢੇ ਸਾਰੇ?
ਉਹ ਮਾਮਾ ਪ- ਪਲਸਤਰ ਹੋਣੇ ਆ ਇਹ ਹੁਣ ਉਹ ਦੂਜੇ ਆ। ਮਿਸਤਰੀ ਨੂੰ ਜਲਦੀ ਉਹਨੇ ਨਿਬੇੜਤਾ ਆਪਦਾ ਕੰਮ ਬਈ ਪਲਸਤਰ ਦਾ ਦੁਬਾਰਾ ਫੇਰ ਮਾਰੂ ਹੁਣ ਇਹਨਾਂ ਨੂੰ ਪਲਸਤਰ ਪਲਸਤਰ।
ਤੇ ਹੁਣ ਤੇਰਾ ਉੱਚਾ ਨੀਵਾਂ ਨਾ ਹੋਊਗਾ।
ਕੀ?
ਤੇਰੇ ਜੋੜ ਨਾ ਪੈਣਗੇ ਹੁਣ।
ਉਹ ਨਹੀਂ ਇਹਦੇ ਥੋੜੀ ਜੋੜ ਪੈਣੇ ਆ। ਇਹ ਤਾਂ ਵਾਲ ਪੱਟੀ ਵੱਜ ਜਾਣੀ ਆ ਉੱਤੇ ਰੰਗ ਹੋਣਾ।
ਆ ਕਿਹਦੀ ਦਵਾਈ ਆ ਆ ਕੌਣ ਦਵਾਈ ਪੀਂਦਾ ਸ਼ਾਮ ਨੂੰ ਇੱਥੋਂ ਪੌੜੀਆਂ ਤੋਂ ਸੂਰਜ ਢਲਦਾ ਦਿਖਦਾ
ਗੋਲ ਪੌੜੀਆਂ।
ਮੰਮੀ ਨੂੰ ਵੀ ਲੈ ਆਉਣਾ ਸੀਗਾ
ਮੰਮੀ ਨਹੀਂ ਆਉਂਦੀ ਹਾਂ ਇਹ ਚਿੱਕੜ ਹੀ ਬੜਾ ਵਾ।
ਉਹ ਨਹੀਂ ਆਉਂਦੀ ਉੱਤੇ
ਹੁਣ ਇਹਨੇ ਉਹ ਵੀ ਵਢਾਉਣੀ ਹੋਊਗੀ ਪੱਕਾ ਵੇਖ
ਆ ਬਸ। ਨਹੀਂ ਇਹ ਤਾਂ ਰੱਖਣੀ ਆ ਇਹ ਤਾਂ ਰੱਖ ਲਾਂਗੇ ਉੱਤੇ।
ਆਹੋ ਇਹ ਨਹੀਂ ਵੱਡੀ ਜਾਣੀ
ਇਹ ਤਾਂ ਬ- ਚਾਹੀਦੀ ਆ ਵੈਂਟੀਲੇਸ਼ਨ ਦੀ ਉਹ ਮੋਟੇ ਦਾ ਰੂਮ ਵੀ ਪਲਸਤਰ ਹੋ ਗਿਆ।
ਇਹ ਉੱਤੇ ਵੀ ਪਲਸਤਰ ਸਾਰੇ ਮਿਸਤਰੀ ਕਰੀ ਜਾਂਦਾ ਉੱਤੋਂ ਸਾਰੇ ਵੱਡੇ ਵੱਡੇ ਗਏ ਉੱਤੋਂ।
ਕਿਹੜੇ?
ਆ ਸਾਰੇ ਕੱਢ ਦੇ ਕੁੱਟਦੇ ਪਾਈਪਾਂ ਪੂਪਾਂ ਦੇ।
ਹਾਂ ਉੱਤੇ ਤਾਂ ਪਹਿਲਾਂ ਨਾਲ ਦੀ ਨਾਲ ਹੀ ਨਿਕਲ ਗਈਆਂ ਪਾਈਪਾਂ।
ਫੇਰ ਨਾ plamber ਫੇਰ ਕੱਢੀ ਜਾਵੇ।
ਨਹੀਂ ਨਹੀਂ plamber ਦਾ ਕੋਈ ਕੰਮ ਨਹੀਂ ਹੈਗਾ ਇੱਥੇ ਵੀ।
ਇੰਨਾ ਪਾਣੀ ਕਾਹਤੋਂ ਖਿਲਾਰਿਆ
ਆ ਵੀ ਆ ਵੀ ਹੋ ਗਿਆ ਬਾਹਰ ਵਾਲੀ ਵੀ ਉਹ ਵਿਖਾ ਦੇ ਇੱਧਰਲੇ ਪਾਸੇ।
ਤੇ ਉਹ ਚਿੱਕੜ ਕੀਤਾ
ਬਸ ਆ ਵੀ ਕੱਲ੍ਹ ਨੂੰ ਪਲਸਤਰ ਹੋ ਜਾਣੀ ਆ ਸਾਰੀ।
ਲਓ ਦੇਖੋ
ਮਤਲਬ ਪਲਸਤਰ ਆਲਮੋਸਟ ਅੱਗੋਂ।
ਉਹ ਆਪਣੇ ਸੋਲਰ ਦੇ ਪਲੇਟਾਂ ਤੇ ਪਾਣੀ ਮਾਰਨ ਵਾਲਾ।
ਹਾਂ ਉਹ ਵੇ।
ਘੱਟਾ ਬਹੁਤ ਪੈ ਗਿਆ ਤਾਂ ਹੀ ਨਹੀਂ ਉਹ ਚੱਲਦਾ।
ਪਲੇਟਾਂ ਤੇ ਪਾਣੀ ਮਾਰਨ ਵਾਲਾ। ਤੇ ਲਓ ਜੀ ਇਹ ਚੀਜ਼ਾਂ ਕੰਪਲੀਟ ਹੋ ਚੁੱਕੀਆਂ ਵਾ।
ਪਾਣੀ ਮਾਰੋ। ਹਾਂ।
ਤੇ ਬਾਕੀ ਜਿਹੜਾ ਕੰਮ ਇਹ ਸਾਰਾ ਕੀਤਾ ਵਾ।
plamber ਨੇ ਸਾਰਾ ਪ- ਕੱਢਤੇ
ਮਿਸਤਰੀ।
plamber ਨੇ ਨਹੀਂ ਮਿਸਤਰੀ। ਇਹ ਮਿਸਤਰੀ ਨੇ ਜਿਨ੍ਹਾਂ ਨੇ ਕੰਮ ਛੇਤੀ ਨਿਬੇੜਤਾ। ਆਹ ਦਾ ਨੰਬਰ ਸ਼ੇਅਰ ਕਰੋ ਜੀ।
99683 11573।
ਇਹਨਾਂ ਤੋਂ ਤੁਸੀਂ ਠੇਕੇ ਤੇ ਕੰਮ ਕਰਾਉਣਾ ਠੇਕੇ ਤੇ ਕਰਾ ਲਿਓ। ਮਤਲਬ ਸਕੁਅਰ ਫੁੱਟ ਜੋ ਵੀ ਹੋਊਗਾ ਇਹਨਾਂ ਦਾ ਉਹਤੇ ਰਹਿ ਕੇ ਕੰਮ ਨਿਬੇੜ ਦੇਣਗੇ ਛੇਤੀ ਕਰਾਉਣਾ ਇਹਨਾਂ ਤੋਂ ਕਰਾ ਲਿਓ ਜੇ ਵਿਦ ਮਟੀਰੀਅਲ ਕਰਾਉਣਾ। ਮਤਲਬ ਸਾਰੀ ਜ਼ਿੰਮੇਵਾਰੀ ਇਹਨਾਂ ਨੇ ਸੱਟਣੀ ਉਹ ਵੀ ਕਰ ਦੇਣਗੇ ਨਾ।
ਹਾਂਜੀ ਵਿਦ ਮਟੀਰੀਅਲ ਕਰਾਂਗੇ ਹਾਂਜੀ ਹਾਂਜੀ।
ਤੇ ਨੰਬਰ ਫੇਰ ਸ਼ੇਅਰ ਕਰ ਦਿਓ।
99683 11573।
ਮਤਲਬ ਵਿਦ ਮਟੀਰੀਅਲ ਦੇ ਵਿੱਚ ਤੁਸੀਂ ਬਾਹਰ ਇਹਨਾਂ ਨੂੰ ਪੈਸੇ ਦੇਣੇ ਆ ਕੰਟਰੈਕਟ ਜੋ ਹੋਊਗਾ ਤੁਹਾਡਾ ਹੋ ਜਾਣਾ।
ਹਾਂਜੀ ਹਾਂਜੀ।
ਤੇ ਐਂਡ ਤੇ ਤੁਹਾਨੂੰ ਚਾਬੀ ਫੜਾ ਦੇਣਗੇ ਬਸ ਬਣੇ ਬਣਾਏ ਘਰ ਦੀ।
ਚਾਬੀ ਫੜਾਵਾਂਗੇ ਹਾਂਜੀ ਹਾਂਜੀ ਬਣੇ
ਨਕਸ਼ੇ ਨੁਕਸ਼ੇ ਤੁਹਾਡੇ ਹੋਣਗੇ ਕਿਉਂਕਿ ਉਹ ਬਣਾਉਣੇ ਪੈਂਦੇ ਆ ਆਪਦੇ ਹਿਸਾਬ ਨਾਲ।
ਉਹ ਆਪਦੇ ਹਿਸਾਬ ਨਾਲ ਬਣਾਉਣੇ ਆਪਣੇ ਨਕਸ਼ੇ ਤਾਂ
ਹਾਂ ਨਕਸ਼ੇ ਤੇ ਜਿੱਦਾਂ ਦੀ ਮਰਜ਼ੀ ਮੋਲਡਿੰਗ ਹੋਵੇ ਸਾਰੀਆਂ ਮਿਸਤਰੀ ਨੇ ਬਣਾਈਆਂ ਮੋਲਡਿੰਗ ਚੈੱਕ ਕਰਾ। ਇਹ ਜਿਹੜੀਆਂ ਸਫਾਈਆਂ ਮੋਲਡਿੰਗ ਦੀਆਂ ਆਈਆਂ ਨਾ ਮਿਸਤਰੀ ਆਈਆਂ ਚੋਂ ਹੱਟ ਹੁੱਟ ਦੇਖ। ਹੱਟ ਦੇ ਉੱਤੇ ਆਪਾਂ ਜੇ ਰੂਫ ਦਾ ਕੰਮ ਕਰਾਉਣਾ ਵਾ
ਹੂੰ। ਥੱਲੇ ਵੇਖ ਉਹ ਥੱਲੋਂ ਜਾ ਕੇ ਸਾਰਾ ਹੋ ਗਿਆ ਦੋਵੇਂ
ਨਹੀਂ ਆਪਣਾ ਫਿਰ ਉਹ ਕਮਰਾ ਤਾਂ ਕਿੰਨਾ ਨੀਵਾਂ ਰਹਿ ਗਿਆ ਨਾ ਫਿਰ ਆਪਾਂ
ਆਹ ਦੇਖ ਲੈ ਕਿੰਨੇ ਉੱਚੇ ਆਪਾਂ ਘੱਟੋ ਘੱਟ ਵੀ ਇਹ ਤੋਂ 6 ਫੁੱਟ ਉੱਚੇ ਆ ਕਮਰੇ ਤੋਂ।
ਆ ਕਿੰਨਾ ਉੱਚੇ ਹੋ ਗਿਆ ਫਿਰ।
ਹਾਂ 6 ਫੁੱਟ ਉੱਚੇ ਆ ਹੈ ਨਹੀਂ 6 ਆ ਬੰਦਾ ਨਹੀਂ ਦੇਖਦਾ ਪਰਲੇ ਪਾਸੇ ਖੜਿਆ।
ਪੰਜ ਪੰਜ ਫੁੱਟ ਤਾਂ ਹੈਗੇ ਆ ਨਾ ਪੰਜ ਫੁੱਟ ਤਾਂ ਘੱਟੋ ਘੱਟ ਹੈਗੇ ਆ ਨਾ। ਆਹੋ ਚਲੋ 6 ਫੁੱਟ।
ਐ ਲੈਵਲ 'ਚ ਹੱਥ ਨਹੀਂ ਐ ਨਹੀਂ ਲਾਉਂਦਾਗਾ 6 ਪੂਰਾ ਹੀ ਆ ਸੋ ਇਸੇ ਦੇ ਨਾਲ ਅੱਜ ਦਾ ਸਾਡਾ ਜਿਹੜਾ ਵਲੌਗ ਨਹੀਂ ਖਤਮ ਹੁੰਦਾ ਇਹ ਥੋੜੀ ਥੋੜੀਆਂ ਚੀਜ਼ਾਂ ਹੋਰ ਦਿਖਾ ਦੇਣੀਆਂ ਵਾ ਤੇ ਮਾਂ ਗੁਰਦੀਪ ਹੋਣੀ ਚੱਲੀਆਂ ਵਾ।
ਹੂੰ। ਹੂੰ।
ਇਹਨਾਂ ਦਾ ਕੰਮਕਾਰ ਚੱਲੀ ਜਾਂਦੇ ਨਾਲ ਦੀ ਨਾਲ। ਜਿੱਤ ਮੁੱਦੇ ਦੇ ਵਿੱਚ ਸਾਡੀ ਹੋਈ ਆ। ਹੁਣ ਆਪਣਾ ਜਿਹੜਾ ਹੈਗਾ ਉਹ ਇੱਧਰਲੇ ਪਾਸੇ ਰਹੂਗਾ ਤੇ ਮੰਮੀ ਦੀ ਹਾਰ ਹੋਈ ਆ। ਮੰਮੀ ਹੁਣ ਇੱਧਰਲੇ ਪਾਸੇ ਦੱਖਣ ਨੂੰ ਉੱਤਰ ਨੂੰ ਮੂੰਹ ਕਰਕੇ ਜਿੱਧਰ ਨੂੰ ਪੂਰਬ ਵੱਲ ਨੂੰ ਮੂੰਹ ਕਰਕੇ
ਰੋਟੀ ਪਾਣੀ ਬਣਾ।
ਰੋਟੀ ਪਕਾਇਆ ਕਰੂ ਇਹ ਬਾਕੀ ਇੱਧਰਲੇ ਪਾਸੇ ਸਲੈਬਾਂ ਹੀ ਆਪਾਂ ਰੱਖਾਂਗੇ। ਤੇ ਸਨੋਵਰ ਬਾਲ ਜੀ ਦੇ ਵਿਆਹ ਦੀਆਂ ਤਿਆਰੀਆਂ ਆ। ਸ਼ੁਰੂ ਆ ਜੀ। ਕੱਲ ਕੱਲ ਨੂੰ ਟੈਂਟ ਵਾਲੇ ਕੋ ਜਾ ਰਹੇ ਆ ਆਪਾਂ ਜੀ।
ਲੈ ਕਰਨੇ ਸ਼ੁਰੂ ਹੋਏ। ਠੀਕ ਆ ਜੀ।
ਤੁਹਾਨੂੰ ਫੋਨ ਆਇਆ ਸੀ 00 ਵਾਲੇ ਨੰਬਰਾਂ ਤੋਂ ਜੀ।
ਨਹੀਂ ਮੈਂ ਨਹੀਂ ਆਇਆ।
28 28 ਤੋਂ।
ਨਹੀਂ ਆਇਆ।
ਮੈਂ ਤੁਹਾਡਾ ਕੱਟਤਾ ਜੀ ਉਧਰੋਂ ਤੁਹਾਨੂੰ।
ਉਧਰ ਆਇਆ।
ਹਾਂਜੀ ਹਾਂਜੀ ਸੋ ਇਸੇ ਦੇ ਨਾਲ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਲਵ you ਅੰਨੇਵਾ ਥੈਂਕ ਯੂ.